ਨਹੀਂ, ਕੰਮ ਕਾਰ ਤਾਂ ਵਧੀਆ ਕਰ ਰਹੇ ਹੈ। ਬਿਜਲੀ ਵਗੈਰਾ ਵੀ ਫ੍ਰੀ ਕੀਤੀ ਹੋਈ ਹੈ, ਗਰੀਬਾਂ ਲਈ ਕਾਫੀ ਸਹਾਇਤਾ ਕਰ ਰਹੇ ਹੈ, ਬਹੁਤ ਵਧੀਆ ਕੰਮ ਕਰ ਰਹੇ ਹੈ।
ਹੁਣ ਉਹਨਾਂ ਦੀ ਕਿੰਨੀ ਭਗਵੰਤ ਮਾਨ ਦੀ ਸਹੂਲਤ ਹੈ, ਜਿਨ੍ਹਾਂ ਨੇ ਸਾਨੂੰ ਬਿੱਲ ਫ੍ਰੀ ਕੀਤੇ। ਹੁਣ ਅੱਗੇ ਸਾਡਾ ਪੰਜ ਪੰਜ ਹਜ਼ਾਰ, ਚਾਰ ਚਾਰ ਹਜ਼ਾਰ ਬਿੱਲ ਆਂਦਾ ਹੁੰਦਾ ਸੀ। ਸਾਨੂੰ ਹੁੰਦਾ ਸੀ ਆਏ ਰੋਟੀ ਖਾਈਏ ਨਾ ਖਾਈਏ, ਬਿੱਲ ਜ਼ਰੂਰ ਦੇਣਾ ਹੈ ਅਸੀਂ।
ਕੀ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਰਿਪੀਟ ਕਰੇਗੀ?
ਹਾਂਜੀ, ਹੋ ਸਕਦੀ ਹੈ ਜੀ, ਬਿਲਕੁਲ ਹੋਏਗੀ, ਇੱਕ ਸੌ ਦਸ ਪਰਸੈਂਟ ਹੋਏਗੀ। ਸਰਕਾਰ ਵੇਲੇ ਕੰਮ ਵੀ ਹੋ ਰਹੇ ਆ, ਸਭ ਕੁਝ ਹੋ ਰਿਹਾ ਜੀ।
ਆਪਣਾ ਜਿਹੜਾ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਬਹੁਤ ਵਧੀਆ ਕਰਵਾ ਰਹੇ ਨੇ। ਸਾਡੇ ਲੁਧਿਆਣੇ ਦੇ ਐਮਐਲਏ ਬੱਗਾ ਜੀ ਤੇ ਪ੍ਰੈਸ਼ਰ ਪੱਪੀ ਜੀ, ਮੈਂ ਕਹਿੰਦਾ ਜਦੋਂ ਆਵਾਜ਼ ਮਾਰੋ ਉਦੋਂ ਹੀ ਹਾਜ਼ਰ ਨੇ।
ਸਰਕਾਰ ਤਾਂ ਉਹੀ ਵਧੀਆ ਹੁੰਦੀ ਜਿਹੜਾ ਦੇਸ਼ ਲਈ ਕੰਮ ਕਰੇ। ਜੇ ਇਹ ਸਰਕਾਰ ਕੰਮ ਕਰ ਰਹੀ ਹੈ ਤਾਂ ਸਭ ਨੂੰ ਵਧੀਆ ਹੀ ਲੱਗੇਗੀ। ਅੱਗੋਂ ਵੀ ਲੋਕੀ ਸਹਿਯੋਗ ਕਰਨਗੇ ਕਿ ਇਹੀ ਸਰਕਾਰ ਰਵੇ ਸਾਡੀ।
ਭਗਵੰਤ ਮਾਨ ਨੂੰ ਅਹ, ਕਿੱਦਾਂ ਦੇਖਦੇ ਹੋ, ਨਵਜੋਤ ਸਿੰਘ ਸਿੱਧੂ ਨੂੰ ਕਿੱਦਾਂ ਦੇਖਦੇ ਹੋ?
ਅਸੀਂ ਤਾਂ ਭਗਵੰਤ ਮਾਨ ਨੂੰ ਹੀ ਚਾਹਾਂਗੇ ਜੀ। ਹਾਂਜੀ, ਸਾਨੂੰ ਉਹੀ ਅੱਛੇ ਲੱਗਦੇ, ਸਾਡੇ ਲਈ ਤਾਂ ਉਹੀ ਰੱਬ ਵਰਗਾ ਰੂਪ ਹੈ।
ਬਿਜਲੀ ਮਿਲ ਰਹੀ ਹੈ ਫ੍ਰੀ, ਕਾਰੋਬਾਰ ਕਰ ਰਹੇ ਆ, ਕਾਰੋਬਾਰ ਵਧੀਆ ਕਰ ਰਹੇ ਆ, ਵਧੀਆ ਮਜ਼ੇਦਾਰ ਕਰ ਰਹੇ ਆ, ਕੋਈ ਰੋਲਾ ਨਹੀਂ ਹੈਗਾ, ਕੋਈ ਰੱਪਾ ਨਹੀਂ ਹੈਗਾ, ਕੋਈ ਬਹੁਤ ਵਧੀਆ ਚੱਲ ਰਿਹਾ।
ਆਮ ਜਨਤਾ ਹੈਗੀ ਆ, ਛੇ ਸੌ ਯੂਨਿਟ ਜਿਹੜੇ ਇਹਨਾਂ ਨੇ ਮਾਫ ਕੀਤੇ ਆ, ਤਕਰੀਬਨ ਤਿੰਨ ਚਾਰ ਹਜ਼ਾਰ ਰੁਪਇਆ ਹਰ ਮਹੀਨੇ ਦਾ ਇੱਕ ਨਾ ਇੱਕ ਪਰਿਵਾਰ ਨੂੰ ਬਚਦਾ ਪਿਆ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਪੰਜਾਬ ਸਰਕਾਰ ਨੂੰ ਚਾਰ ਸਾਲ ਪੂਰੇ ਹੋ ਚੁੱਕੇ ਆ ਔਰ ਹੁਣ ਅਗਰ ਕਹੀਏ ਤਾਂ ਤਕਰੀਬਨ ਇੱਕ ਸਾਲ ਹੋਰ ਹੈ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਜਿਹੜੀਆਂ ਨੇ ਪੰਜਾਬ 'ਚ ਦੁਬਾਰਾ ਹੋਣਗੀਆਂ ਔਰ ਇਸ ਮੁੱਦੇ ਦੇ ਉੱਤੇ ਪਬਲਿਕ ਰਿਵਿਊ ਆਪਾਂ ਜ਼ਰੂਰ ਕਰਾਂਗੇ ਕਿ ਪਬਲਿਕ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਬਾਰੇ ਕੀ ਓਪੀਨੀਅਨ ਰੱਖਦੀ ਹੈ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਇਸ ਵਕਤ ਜਿਹੜਾ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਚਰਚਾਵਾਂ ਨੇ, ਇਹਨਾਂ ਦੋਨਾਂ ਦੇ ਵਿੱਚ ਵੀ ਪਬਲਿਕ ਦੀ ਰਾਏ ਜਾਣਾਂਗੇ ਕਿ ਉਹ ਦੋਨਾਂ ਦੇ ਵਿੱਚੋਂ ਕਿਸ ਨੂੰ as a Chief Minister of Punjab, ਯਾਨੀ ਕਿ ਮੁੱਖ ਮੰਤਰੀ ਪੰਜਾਬ ਦੇਖਣਾ ਚਾਹੁੰਦੇ ਆ। ਪਰ ਸਭ ਤੋਂ ਪਹਿਲਾਂ ਲੋਕ ਚਾਰ ਸਾਲ ਦੇ ਕੰਮਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੈ ਔਰ ਖਾਸ ਕਰਕੇ ਜਿਹੜੇ ਲੋਕ ਆਪ ਆਪ ਮੁਹਾਰੇ ਜਿਹੜੀ ਗੱਲ ਕਹੀਏ ਤਾਂ ਜਿਹੜੇ ਛੋਟੇ ਦੁਕਾਨਦਾਰ ਨੇ, ਰੋਜ਼ ਜਿਨ੍ਹਾਂ ਨੇ ਕਮਾਣਾ ਹੈ ਤੇ ਖਾਣਾ ਹੈ, ਉਹਨਾਂ ਦੇ ਬਾਰੇ ਜਿਹੜੀ ਹੈ ਉਹਨਾਂ ਦੀ ਰਾਏ ਬੇਹੱਦ ਅਹਿਮ ਹੋ ਜਾਂਦੀ ਹੈ। ਜਿੱਥੇ ਆਮ ਦੁਕਾਨਦਾਰ ਨੇ, ਇਹਨਾਂ ਨਾਲ ਜਾ- ਗੱਲਬਾਤ ਕਰਕੇ ਪਤਾ ਲੱਗੇਗਾ ਕਿ ਸਰਕਾਰ ਕਿੱਥੇ ਖੜੀ ਹੈ, ਕਿੱਥੇ ਸਟੈਂਡ ਕਰਦੀ ਹੈ। ਸਤਿ ਸ਼੍ਰੀ ਅਕਾਲ ਵੀਰੇ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਚੀਜ਼ ਮੈਂ ਗੱਲ ਕਰਾਂ ਮਿਡਲ ਕਲਾਸ ਹੈ ਨਾ, ਆਪਾਂ ਸਾਰੇ ਮਿਡਲ ਕਲਾਸ ਤੋਂ ਹੀ ਤੁਸੀਂ ਵੀ ਬਿਲੋਂਗ ਕਰਦੇ ਹੋ। ਅਗਰ ਮੈਂ ਇਹ ਗੱਲ ਕਰਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਚਾਰ ਸਾਲ ਹੋ ਗਏ ਆ, ਤਕਰੀਬਨ ਇੱਕ ਸਾਲ ਰਹਿ ਗਿਆ, ਚਾਰ ਸਾਲ ਦੇ ਕੰਮਾਂ ਕਾਰਾਂ ਨੂੰ ਕਿੱਦਾਂ ਦੇਖਦੇ ਹੋ, ਸਹੀ ਰਹੇ ਜਾਂ ਸੁਧਾਰ ਦੀ ਲੋੜ ਹੈ?
ਬਹੁਤ ਵਧੀਆ ਪਾਰਟੀ ਚੱਲ ਰਹੀ ਹੈ ਔਰ ਬਹੁਤ ਵਧੀਆ ਇਹਨਾਂ ਦੀਆਂ ਸੁਧਾਰਨ, ਬਹੁਤ ਵਧੀਆ ਕੰਮ ਹੈ। ਲੋਕਾਂ ਨੂੰ ਕੀ ਚਾਹੀਦਾ? ਬਿਜਲੀ ਮਿਲ ਰਹੀ ਹੈ ਫ੍ਰੀ, ਕਾਰੋਬਾਰ ਕਰ ਰਹੇ ਆ, ਕਾਰੋਬਾਰ ਵਧੀਆ ਕਰ ਰਹੇ ਆ, ਵਧੀਆ ਮਜ਼ੇਦਾਰ ਕਰ ਰਹੇ ਆ, ਕੋਈ ਰੋਲਾ ਨਹੀਂ ਹੈਗਾ, ਕੋਈ ਰੱਪਾ ਨਹੀਂ ਹੈਗਾ, ਕੋਈ ਬਹੁਤ ਵਧੀਆ ਚੱਲ ਰਿਹਾ। ਪਰ ਜੇ ਆਮ ਪਾਰਟੀ ਦੀਆਂ ਦੂਜੀਆਂ ਪਾਰਟੀਆਂ ਲੱਤਾਂ ਨਾ ਖਿੱਚਣ ਤੇ ਇਹਨਾਂ ਵਰਗਾ ਮੁੱਖ ਮੰਤਰੀ ਹੈ ਹੀ ਨਹੀਂ। ਆਪਣਾ ਜਿਹੜਾ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਬਹੁਤ ਵਧੀਆ ਕਰਵਾ ਰਹੇ ਨੇ। ਸਾਡੇ ਲੁਧਿਆਣੇ ਦੇ ਐਮਐਲਏ ਬੱਗਾ ਜੀ ਤੇ ਪ੍ਰੈਸ਼ਰ ਪੱਪੀ ਜੀ, ਮੈਂ ਕਹਿੰਦਾ ਜਦੋਂ ਆਵਾਜ਼ ਮਾਰੋ ਉਦੋਂ ਹੀ ਹਾਜ਼ਰ ਨੇ, ਉਦੋਂ ਹੀ ਕੰਮ ਕਰਦੇ ਨੇ ਸਾਰਿਆਂ ਦਾ। ਮੈਂ
ਅੱਛਾ ਅ, ਪੰਮਾ ਵੀਰੇ ਜੀ, ਇਹ ਪਹਿਲਾਂ ਪਹਿਲਾਂ ਦੀਆਂ ਸਰਕਾਰਾਂ 'ਚ ਨਹੀਂ ਸੀ ਦਿਖਦਾ ਹੁੰਦਾ ਹੈ ਨਾ ਕਿ ਅ, ਕੋਈ ਵਿਧਾਇਕ ਆ ਜਿਹੜਾ ਆਮ ਪਬਲਿਕ ਦੇ ਵਿੱਚ ਆ ਜਾਵੇ ਜਾਂ ਉਹ ਵਿ- ਅ, ਇੱਥੇ ਵਿਚਰਦਾ ਰਵੇ। ਇਹ ਥੋੜੀ ਜੀ ਕਮੀ ਸੀਗੀ ਜੋ ਹੁਣ ਲੱਗਦਾ ਕਿ ਇੱਥੇ ਦਿਖ ਰਹੀ ਹੈ।
ਮੈਂ ਕਿਹਾ ਜੀ, ਹੁਣ ਸਾਨੂੰ ਪਤਾ ਲੱਗਾ ਵੀ ਐਮਐਲਏ ਵੀ ਆ ਜਾਂਦੇ ਨੇ। ਪਹਿਲਾਂ ਪਤਾ ਹੀ ਨਹੀਂ ਸੀ ਵੀ ਐਮਐਲਏ ਆਂਦਾ ਹੀ ਨਹੀਂ ਸੀ, ਐਮਐਲਏ ਦਾ ਨਾਂ ਹੀ ਨਹੀਂ ਪਤਾ ਹੁੰਦਾ ਸੀ। ਇਹਨਾਂ ਦਾ ਪਤਾ ਲੱਗਦਾ ਪ੍ਰੈਸ਼ਰ ਪੱਪੀ ਜੀ, ਬੱਗਾ ਜੀ। ਬੱਗਾ ਜੀ ਦੇ ਕੋਲ ਕੋਈ ਕੰਮ ਪੈ ਜਾਵੇ, ਹਰ ਵੇਲੇ ਦਸ ਪੰਦਰਾਂ ਵੀਹ ਜਾਣੇ ਬੈਠੇ ਹੋਣਗੇ। ਪੱਪੀ ਜੀ ਕੋਲ ਚਲੇ ਜਾਓ, ਪੰਦਰਾਂ ਵੀਹ ਜਾਣੇ ਬੈਠੇ ਹੋਣਗੇ। ਕੰਮ ਐਂ ਕਰਦੇ ਪਏ ਨੇ ਜਿੱਦਾਂ ਬਈ ਐ ਮਜ਼ੇਦਾਰ, ਹਾਂ ਬਈ ਬੋਲ, ਇਹ ਕੰਮ ਕੀਤਾ ਜੀ, ਚਲੋ ਜੀ। ਮਜ਼ਾ ਆ ਜਾਂਦਾ ਉਹਨਾਂ ਦੀ ਦੇਖ ਕੇ, ਉਹ ਨਜ਼ਾਰੇ ਆ ਜਾਂਦੇ ਨੇ ਵੀ ਆਮ ਪਾਰਟੀ ਸਰਕਾਰ ਸਾਡੇ ਲਈ ਤਾਂ ਬਹੁਤ ਹੀ ਵਧੀਆ ਜੀ ਔਰ ਬਹੁਤ ਵਧੀਆ ਕੰਮ ਕਰ ਰਹੀ ਹੈ। ਮਜ਼ਾ ਆ ਗਿਆ ਜੀ ਕੰਮ ਦਾ।
ਬਿਲਕੁਲ, ਮਿਡਲ ਕਲਾਸ ਨੂੰ ਜ਼ਿਆਦਾ ਫਰਕ ਪੈਂਦਾ ਸਰਕਾਰ ਸਰਕਾਰ ਦੀਆਂ ਨੀਤੀਆਂ ਦੇ ਨਾਲ, ਹੈ ਨਾ? ਅਪਰ ਕਲਾਸ ਨੂੰ ਇੰਨਾ ਫਰਕ ਨਹੀਂ ਪੈਂਦਾ, ਕਿਉਂਕਿ ਜੇ ਸਰਕਾਰ ਦੀਆਂ ਨੀਤੀਆਂ ਸਹੀ ਹੈ, ਮਿਡਲ ਕਲਾਸ ਤਾਂ ਹੀ ਜਿਹੜੀ ਆਪਣੀ ਰੋਜ਼ੀ ਰੋਟੀ ਕਮਾ ਸਕਦੀ ਹੈ। ਅਗਰ ਮੈਂ ਤੁਹਾਨੂੰ ਅ, ਇਹ ਪੁੱਛਾਂ ਕਿ ਐਜ਼ ਏ ਮਿਡਲ ਕਲਾਸ ਕੰਮ ਕਰਨ ਵਾਲੇ ਤੁਸੀਂ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ?
ਮੈਂ ਕਿਹਾ ਜੀ ਬਹੁਤ, ਅਸੀਂ ਫੜੀ ਲਾਉਂਦੇ ਆ, ਫੜੀ ਲਾ ਕੇ ਕੰਮ ਕਰਦੇ ਆ, ਮਜ਼ਾ ਆ ਜਾਂਦਾ ਹੈ ਕੰਮ ਦਾ। ਬਹੁਤ ਵਧੀਆ ਸਰਕਾਰਾਂ ਨੇ, ਕੋਈ ਤੰਗ ਨਹੀਂ, ਕੋਈ ਪਰੇਸ਼ਾਨੀ ਨਹੀਂ, ਆਰਾਮ ਨਾਲ ਜ਼ਿੰਦਗੀ ਲੰਘਾ ਰਹੇ ਆ।
ਜੀ, ਔਰ ਜਿਹੜੀਆਂ ਸਰਕਾਰਾਂ ਨੇ ਉਹਨਾਂ ਦਾ ਫਾਇਦਾ ਉਦੋਂ ਹੀ ਹੈ ਜਦੋਂ ਆਮ ਲੋਕਾਂ ਤੱਕ, ਆਮ ਪਬਲਿਕ ਤੱਕ ਉਹਦੀਆਂ ਨੀਤੀਆਂ ਦਾ ਫਾਇਦਾ ਪਹੁੰਚੇ। ਔਰ ਇੱਥੇ ਹੋਰ ਜਿਹੜੇ ਆਮ ਦੁਕਾਨਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਫਰਕ ਮਹਿਸੂਸ ਕਰਦੇ ਹੈ ਔਰ ਕਿੰਨਾ ਕੁ। ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚਾਰ ਸਾਲ ਪੂਰੇ ਹੋ ਗਏ, ਕਿੱਦਾਂ ਦੇਖਦੇ ਹੋ ਉਹਦੇ ਕੰਮਕਾਰ ਨੂੰ? ਸਰਕਾਰ ਦੇ ਕੰਮਕਾਰ ਸਹੀ ਹੈ ਜਾਂ ਹਲੇ ਸੁਧਾਰ ਦੀ ਲੋੜ ਹੈ?
ਜੀ, ਵਧੀਆ ਹੈਗੇ ਸਰਕਾਰ ਦੇ ਕੰਮ।
ਠੀਕ ਲੱਗ ਰਿਹਾ ਹੈ?
ਹਾਂ ਜੀ।
ਕੰਮਕਾਰ ਕਿਵੇਂ ਚੱਲਦੇ ਆ?
ਕੰਮ ਠੀਕ ਠੀਕ ਚੱਲ ਰਿਹਾ ਜੀ।
ਅੱਛਾ, ਇਹ ਬਿਜਲੀ ਦਾ ਬਿੱਲ ਨਾ ਆਣਾ ਔਰ ਮਹੱਲਾ ਕਲੀਨਿਕਾਂ ਦਾ ਫਾਇਦਾ ਮਿਲਦਾ ਆਮ ਲੋਕਾਂ ਨੂੰ?
ਹਾਂ, ਮਿਲਦਾ ਜੀ। ਜਿਹੜੇ ਹਸਪੀਟਲ ਖੋਲੇ ਮੁਹੱਲੇ ਦੇ ਵਿੱਚ, ਉਹਦਾ ਫਾਇਦਾ ਮਿਲਦਾ ਹੈ।
ਹਾਂ।
ਇਹ ਬਿਲਕੁਲ ਸਹੀ ਕੰਮ ਕੀਤਾ ਜੀ।
ਸਹੀ ਹੈ। ਅੱਛਾ, ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਇਹ ਹੋਣੇ ਚਾਹੀਦੇ ਜਾਂ ਨਵਜੋਤ ਸਿੰਘ ਸਿੱਧੂ, ਉਹ ਤੁਹਾਨੂੰ ਕਿਸ ਤਰ੍ਹਾਂ ਲੱਗਦੇ ਆ ਚਿਹਰਾ? ਹਾਲਾਂਕਿ ਪਾਰਟੀ ਉਹਨਾਂ ਦੀ ਵੱਖ ਹੈ।
ਇਹ ਵਧੀਆ ਬੰਦਾ ਹੈ ਜੀ, ਇਹ ਵਧੀਆ, ਜਿਹੜੀ ਜਿਹੜੀ ਸਰਕਾਰ ਵਧੀਆ ਹੈਗੀ ਹੈ।
ਸਤਾਈ ਚ ਕੀ ਲੱਗਦਾ ਹੈ?
ਗਰੀਬਾਂ ਵਿੱਚ ਅੱਛਾ ਸੋਚਦੀ ਹੈ ਜੀ।
ਗਰੀਬਾਂ ਦਾ ਅੱਛਾ ਸੋਚਦੀ ਹੈ। ਅਸਲ ਦੇ ਵਿੱਚ ਚਾਹੀਦਾ ਵੀ ਇਹੀ ਹੈ ਕਿ ਗਰੀਬਾਂ ਬਾਰੇ, ਮਿਡਲ ਕਲਾਸ ਬਾਰੇ ਕੌਣ ਕੀ ਸੋਚਦਾ ਹੈ। ਹੋਰ ਇੱਥੇ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਆਮ ਆਮ ਪਬਲਿਕ ਦੀ ਰਾਏ ਜਾਣਨਾ ਬੇਹੱਦ ਜ਼ਰੂਰੀ ਹੈ ਕਿ ਔਰ ਯੂਥ ਦੇ ਨਾਲ ਅਗਰ ਗੱਲ ਕਰੀਏ ਤਾਂ ਯੂਥ ਕੀ ਸੋਚਦੀ ਹੈ। ਅ, ਕੀ ਨਾਮ ਬੇਟਾ ਤੁਹਾਡਾ?
ਮੇਰਾ ਸਾਨੀਆ।
ਅੱਛਾ ਸਾਨੀਆ, ਇੱਕ ਗੱਲ ਪੁੱਛ ਸਕਦਾ ਬੱਚੇ, ਐਜ਼ ਏ ਯੂਥ ਅਗਰ ਤੁਸੀਂ ਇਹ ਦੱਸੋਗੇ ਮੈਨੂੰ ਕਿ ਚਾਰ ਸਾਲ ਹੋ ਗਏ ਨਾ ਆਮ ਆਦਮੀ ਪਾਰਟੀ ਸਰਕਾਰ ਨੂੰ, ਯੂਥ ਕਿਸ ਤਰ੍ਹਾਂ ਇਸ ਸਰਕਾਰ ਦੇ ਚਾਰ ਸਾਲ ਨੂੰ ਦੇਖਦਾ, ਕੰਮਕਾਰ ਕਿੱਦਾਂ ਦੇ ਹੋਏ, ਕੰਮਕਾਰ ਦੀਆਂ ਨੀਤੀਆਂ ਠੀਕ ਰਹੀਆਂ ਜਾਂ ਸੁਧਾਰ ਦੀ ਲੋੜ ਹੈ?
ਨਹੀਂ, ਕੰਮ ਕਾਰ ਤਾਂ ਵਧੀਆ ਕਰ ਰਹੇ ਹੈ, ਬਿਜਲੀ ਵਗੈਰਾ ਵੀ ਫ੍ਰੀ ਕੀਤੀ ਹੋਈ ਹੈ, ਗਰੀਬਾਂ ਲਈ ਕਾਫੀ ਸਹਾਇਤਾ ਕਰ ਰਹੇ ਹੈ, ਬਹੁਤ ਵਧੀਆ ਕੰਮ ਕਰ ਰਹੇ ਹੈ।
ਸਹੀ ਲੱਗ ਰਿਹਾ ਯੂਥ ਨੂੰ?
ਹਾਂਜੀ।
ਅੱਛਾ, ਇਹਦੇ ਨਾਲ ਕਿੰਨਾ ਕੁ ਰਾਜੇ ਫਰਕ ਪੈ ਜਾਂਦਾ ਹੈ? ਅ, ਅਗਰ ਮੈਂ ਗੱਲ ਕਰਾਂ ਕਿ ਬਿਜਲੀ ਦਾ ਬਿੱਲ ਫ੍ਰੀ, ਮਹਿਲਾਵਾਂ ਨੂੰ ਸਫ਼ਰ ਫ੍ਰੀ ਔਰ ਸਭ ਤੋਂ
ਵਗੈਰਾ ਵੀ ਬਣ ਰਹੇ, ਬਣਾ ਰਹੇ ਨੇ, ਕਾਫੀ ਕੁਝ ਕਰ ਰਹੇ ਨੇ।
ਹਾਂ, ਯੂਥ ਇਹ ਚੀਜ਼ ਬਹੁਤ ਜ਼ਿਆਦਾ ਸੋਚਦੀ ਹੁੰਦੀ ਹੈ ਕਿ ਇਨਫਰਾਸਟ੍ਰਕਚਰ ਉਹ ਕਿੰਨਾ ਕੁ ਬਣ ਰਿਹਾ। ਵੈਰੀ ਗੁੱਡ, ਬਹੁਤ ਵਧੀਆ ਬੇਟਾ ਤੁਸੀਂ ਗੱਲ ਕੀਤੀ। ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੇ ਉੱਤੇ ਕਿੰਨਾ ਕੁ ਜ਼ੋਰ ਲੱਗ ਰਿਹਾ ਸਰਕਾਰ ਦਾ?
ਕਾਫੀ ਯੋਗਦਾਨ ਦੇ ਰਹੇ ਹੈ। ਪਹਿਲਾਂ ਸਰਕਾਰਾਂ ਆਈਆਂ, ਸਰਕਾਰ ਤਾਂ ਉਹੀ ਵਧੀਆ ਹੁੰਦੀ ਜਿਹੜਾ ਦੇਸ਼ ਲਈ ਕੰਮ ਕਰੇ।
ਬਿਲਕੁਲ।
ਜੇ ਇਹ ਸਰਕਾਰ ਕੰਮ ਕਰ ਰਹੀ ਹੈ ਤਾਂ ਸਭ ਨੂੰ ਵਧੀਆ ਹੀ ਲੱਗੇਗੀ, ਅੱਗੋਂ ਵੀ ਲੋਕੀ ਸਹਿਯੋਗ ਕਰਨਗੇ ਕਿ ਇਹੀ ਸਰਕਾਰ ਰਵੇ ਸਾਡੀ।
ਅੱਛਾ, ਇੱਕ ਚੀਜ਼ ਬੇਟਾ, ਅੱਜ ਕੱਲ ਮੁੱਖ ਮੰਤਰੀ ਦੇ ਚਿਹਰੇ ਲਈ ਬੜੀ ਚਰਚਾ ਹੁੰਦੀ ਹੈ, ਹਾਲਾਂਕਿ ਨਵਜੋਤ ਸਿੰਘ ਸਿੱਧੂ ਦੂਸਰੀ ਪਾਰਟੀ 'ਚ ਹੈ, ਪਰ ਨਵਜੋਤ ਸਿੰਘ ਸਿੱਧੂ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਦੋਨੋਂ ਚਿਹਰਿਆਂ ਦੇ ਵਿੱਚੋਂ ਤੁਹਾਨੂੰ ਕੌਣ ਅੱਛਾ ਲੱਗਦਾ?
ਮੈਨੂੰ ਭਗਵੰਤ ਮਾਨ ਵਧੀਆ ਲੱਗਦਾ ਹੈ।
ਭਗਵੰਤ ਮਾਨ ਅੱਛੇ ਲੱਗਦੇ?
ਹਾਂਜੀ।
ਕਿਹੜੀ ਚੀਜ਼ ਜਿਹੜੀ ਉਹਨਾਂ ਦੀ ਪਸੰਦ ਹੈ ਤੁਹਾਨੂੰ?
ਇਹੀ ਕਿ ਉਹ ਕਾਫੀ ਕੁਝ ਕਰ ਰਹੇ ਹੈ ਸਰ, ਮਤਲਬ ਲੋਕਾਂ ਲਈ। ਲੋਕੀ ਤਾਂ ਉਹਨਾਂ ਨੂੰ ਹੀ ਪਸੰਦ ਕਰਨਗੇ ਜਿਹੜੇ ਉਹਨਾਂ ਲਈ ਕੁਝ ਕਰਨਗੇ। ਭਗਵੰਤ ਮਾਨ ਕਾਫੀ ਕੁਝ ਕਰ ਰਹੇ ਹੈ। ਹੋਰ ਨਸ਼ਿਆਂ ਨਸ਼ਿਆਂ ਵੱਲ ਵੀ ਉਹਨਾਂ ਨੇ ਬਹੁਤ ਵਧੀਆ ਯੋਗਦਾਨ ਦਿੱਤਾ ਹੋਇਆ ਹੈ, ਨਸ਼ੇ ਵੀ ਹਟਾ ਰਹੇ ਹੈ। ਸਭ ਤੋਂ ਵਧੀਆ ਗੱਲ ਇਹੀ ਹੈ।
ਬਿਲਕੁਲ। ਅੱਛਾ, ਯੂਥ ਹੀ ਸਭ ਤੋਂ ਵੱਧ ਇਸ ਦਲਦਲ ਦੇ ਵਿੱਚ ਫਸਿਆ ਹੋਇਆ ਹੈ ਔਰ ਤੁਸੀਂ ਕੀ ਸੋਚਦੇ ਹੋ ਕਿ ਸਰਕਾਰ ਕਾਮਯਾਬ ਹੋ ਰਹੀ ਹੈ ਬੱਚਿਆਂ ਨੂੰ ਇਸ ਦਲਦਲ ਚੋਂ ਕੱਢਣ ਲਈ?
ਨਹੀਂ, ਹੋ ਰਹੀ ਹੈ, ਬਿਲਕੁਲ ਹੋ ਰਹੀ ਹੈ। ਉਹ ਹੁਣ ਉਹ ਬੱਚਿਆਂ ਲਈ ਉਹਨਾਂ ਨੇ ਸਿੱਖਿਆ ਵੱਲ ਵੀ ਧਿਆਨ ਦਿੱਤਾ ਹੈ, ਕਾਫੀ ਕੁਝ ਕਰ ਰਹੇ ਹੈ।
ਬਿਲਕੁਲ, ਯੂਥ ਵੀ ਇਹੀ ਸੋਚ ਰਹੀ ਹੈ ਕਿ ਇਨਫਰਾਸਟ੍ਰਕਚਰ ਅੱਛਾ ਹੋਵੇ, ਹੈਲਥ ਅੱਛੀ ਹੋਵੇ ਔਰ ਅ, ਜਿਹੜੇ ਰੋਜ਼ ਹੈਂਡ ਟੂ ਮਾਊਥ, ਮੈਂ ਇਹਨਾਂ ਨੂੰ ਕਹੂੰਗਾ, ਅਗਰ ਮੈਂ ਤੁਹਾਨੂੰ ਇਹ ਕਹਾਂ ਰੋਜ਼ ਕਮਾਣੀ ਹੈ, ਰੋਜ਼ ਖਾਣੀ ਹੈ, ਇਤਰਾਜ਼ ਤਾਂ ਨਹੀਂ ਤੁਹਾਨੂੰ?
ਨਹੀਂ ਨਹੀਂ, ਰੋਜ਼ ਕਮਾਣਾ ਖਾਣਾ ਸਹੀ ਹੈ ਜੀ। ਅਸੀਂ ਮਿਹਨਤ ਕਰਕੇ ਰੋਟੀ ਖਾਂਦੇ ਆ, ਸੁਕਨ ਦੀ ਨੀਂਦ ਤਾਂ ਸੌਂਦੇ ਆ ਜੀ। ਹੁਣ ਉਹਨਾਂ ਦੀ ਕਿੰਨੀ ਭਗਵੰਤ ਮਾਨ ਦੀ ਸਹੂਲਤ ਹੈ ਜਿਨ੍ਹਾਂ ਨੇ ਸਾਨੂੰ ਬਿੱਲ ਫ੍ਰੀ ਕੀਤੇ। ਹੁਣ ਅੱਗੇ ਸਾਡਾ ਪੰਜ ਪੰਜ ਹਜ਼ਾਰ, ਚਾਰ ਚਾਰ ਹਜ਼ਾਰ ਬਿੱਲ ਆਂਦਾ ਹੁੰਦਾ ਸੀ, ਸਾਨੂੰ ਹੁੰਦਾ ਸੀ ਆਏ ਰੋਟੀ ਖਾਈਏ ਨਾ ਖਾਈਏ, ਬਿੱਲ ਜ਼ਰੂਰ ਦੇਣਾ ਹੈ ਅਸੀਂ। ਹੁਣ ਸਾਨੂੰ ਇਹ ਬਿੱਲ ਨਾ ਸਾਡਾ ਮਾਫ ਹੋ ਗਿਆ, ਉਹੀ ਸਾਡੇ ਪੈਸਿਆਂ 'ਚ ਰਾਸ਼ਨ ਆ ਜਾਂਦਾ ਜੀ। ਅਸੀਂ ਸੋਚਦੇ ਹਾਂ ਮਹੀਨੇ ਦਾ ਰਾਸ਼ਨ ਨਿਕਲ ਜਾਂਦਾ। ਉਹਨਾਂ ਮਾਲਕ ਉਹਨਾਂ ਦੀ ਜਾਤੀ ਲੰਬੀ ਕਰੇ, ਉਹਨਾਂ ਦਾ thank you ਜੀ। ਮੈਂ ਤਾਂ ਕਹਿੰਦੀ ਇਦਾਂ ਦੀ ਸਰਕਾਰ ਹੋਵੇ ਤਾਂ ਹੋਵੇ।
ਬਿਲਕੁਲ। ਅੱਛਾ, ਮਹਿਲਾਵਾਂ ਨੂੰ ਸਫ਼ਰ ਵੀ ਫ੍ਰੀ ਹੈ ਔਰ ਮਹੱਲਾ ਕਲੀਨਿਕ, ਇਹ ਮਹੱਲਾ ਕਲੀਨਿਕ ਦੀ ਅਗਰ ਪਹਿਲਾਂ ਮੈਂ ਗੱਲ ਕਰਾਂ ਤਾਂ ਇਹਦਾ ਕਿੰਨਾ ਕੁ ਫਰਕ ਅ, ਪੈਂਦਾ ਹੈਗਾ ਸਾਡੇ ਵਰਗੇ ਪਰਿਵਾਰਾਂ ਨੂੰ? ਤੁਸੀਂ ਵੀ ਹੋ, ਮੈਂ ਵੀ ਹਾਂ, ਇਲਾਜ 'ਚ ਸਹੂਲਤ ਮਿਲ ਜਾਂਦੀ ਹੈ?
ਹਾਂਜੀ ਹਾਂਜੀ, ਇਲਾਜ 'ਚ ਸਹੂਲਤ ਮਿਲ ਰਹੀ ਹੈ ਜੀ। ਹੁਣ ਦੇਖੋ ਕਿੱਦੇ ਪੋਰਚ ਹੋ ਰਹੇ ਆ, ਪੰਜ ਪੰਜ ਲੱਖ ਦੇ ਕਰ ਰਹੇ ਆ। ਹੁਣ ਸਾਡੇ ਵੀ ਘਰ ਲੱਗ ਗਿਰ ਗਿਆ ਸੀਗਾ, ਸਾਡੇ ਕੋਲ ਸੀਗਾ ਕਾਰਡ ਤਾਂ ਅਸੀਂ ਕਰਾ ਲਿਆ, ਨਹੀਂ ਤਾਂ ਹਾਂਜੀ ਹਾਂਜੀ, ਨਹੀਂ ਤਾਂ ਅਸੀਂ ਕਿੱਥੋਂ ਕਰਾਉਣਾ ਸੀ ਜੀ।
ਅੱਛਾ, ਤੁਸੀਂ ਫਾਇਦਾ ਚੱਕਿਆ ਇਹਦਾ?
ਹੁਣ ਘਰ ਵਾਲੇ ਲਈ ਪੰਜ ਲੱਖ ਰੁਪਏ ਦੱਸਿਆ ਸੀ, ਕੋਠੇ ਤੋਂ ਡਿੱਗ ਗਿਆ, ਤਿੰਨ ਮਹੀਨੇ ਵਿਚਾਰਾ ਪਿਆ ਰਿਹਾ, ਨਾ ਕੋਈ ਸਾਡੇ ਕੋਈ ਕਮਾਉਣ ਵਾਲਾ, ਨਾ ਕੋਈ ਸਹਾਰਾ। ਦੱਸੋ ਕਿੱਥੇ ਜਾਏ? ਅਸੀਂ ਕਾਰਡ ਬਣਾਏ ਹੋਏ ਸੀ ਉਹਨਾਂ ਦੇ, ਤਾਂ ਹੀ ਸਾਨੂੰ ਫਾਇਦਾ ਹੋਇਆ।
ਤਾਂ ਅਸੀਂ ਜਾ ਸਕੇ, ਕਰਾ ਸਕੇ।
ਅੱਛਾ, ਮਿਲ ਗਿਆ ਪੈਸਾ ਤੁਹਾਨੂੰ?
ਹਾਂਜੀ ਹਾਂਜੀ, ਇਲਾਜ।
ਇਲਾਜ ਹੋ ਗਿਆ? ਪੰਜ ਲੱਖ ਦਾ?
ਹਾਂਜੀ, ਪੰਜ ਲੱਖ ਦਾ ਤਾਂ ਢਾਈ ਤਿੰਨ ਲੱਖ ਉਹਨਾਂ ਦੇ ਲੱਗਿਆ, ਫ੍ਰੀ ਹੋਇਆ ਸਾਡਾ।
ਸਾਰਾ ਫ੍ਰੀ ਹੋਇਆ?
ਹਾਂਜੀ ਹਾਂਜੀ।
ਆ ਹੋਰ ਤੁਹਾਨੂੰ ਦੱਸ ਦਵਾਂ ਕਿ ਦਸ ਲੱਖ ਦਾ ਇੱਕ ਹੋਰ ਇੰਸ਼ੋਰੈਂਸ ਕਾਰਡ ਪੰਜਾਬ ਸਰਕਾਰ ਦੇ ਰਹੀ ਹੈ ਪੂਰੇ ਪੰਜਾਬ ਵਾਸੀਆਂ ਨੂੰ।
ਅੱਛਾ ਜੀ, ਚਲੋ ਚੰਗੀ।
ਦਸ ਦਸ ਲੱਖ ਰੁਪਇਆ ਤੁਹਾਨੂੰ ਇਲਾਜ ਲਈ ਮਿਲੇਗਾ।
ਅੱਛਾ ਅੱਛਾ ਜੀ, ਚਲੋ ਠੀਕ ਹੈ ਜੀ, thank you. ਸਾਨੂੰ ਤਾਂ ਖੁਸ਼ੀ ਹੈ ਕਿ ਚਲੋ ਕਰਨ ਸਾਡੇ ਗਰੀਬਾਂ ਲਈ। ਸਾਡੀ ਕਿੰਨੇ ਸੁਣਨੀ ਹੈ ਉਸ ਰੱਬ ਤੋਂ ਸਿਵਾ? ਸਾਡੇ ਲਈ ਤਾਂ ਇਹੀ ਰੱਬ ਦਾ ਰੂਪ ਹੈ ਜੀ। ਜੇ ਸਾਡੇ ਲਈ ਕਰ।
ਹਾਂ, ਅੱਛਾ, ਮੁੱਖ ਮੰਤਰੀ ਭਗਵੰਤ ਮਾਨ ਨੂੰ ਅਹ, ਕਿੱਦਾਂ ਦੇਖਦੇ ਹੋ, ਨਵਜੋਤ ਸਿੰਘ ਸਿੱਧੂ ਨੂੰ ਕਿੱਦਾਂ ਦੇਖਦੇ ਹੋ?
ਅਸੀਂ ਤਾਂ ਭਗਵੰਤ ਮਾਨ ਨੂੰ ਹੀ ਚਾਹਾਂਗੇ ਜੀ।
ਅੱਛਾ,
ਹਾਂਜੀ, ਸਾਨੂੰ ਉਹੀ ਅੱਛੇ ਲੱਗਦੇ, ਸਾਡੇ ਲਈ ਤਾਂ ਉਹੀ ਰੱਬ ਵਰਗਾ ਰੂਪ ਹੈ। ਹਾਂਜੀ
ਸਤਾਈ ਚ ਫਿਰ ਅ, ਉਮੀਦ ਕਰੋਗੇ ਕਿ ਉਹੀ ਆਣ?
ਹਾਂਜੀ ਹਾਂਜੀ ਅਸੀਂ ਕਵਾਂਗੇ ਅੱਗੋਂ ਵੀ ਸਾਡੇ ਉਹੀ ਰਹਿਣ, ਸਾਨੂੰ ਹੋਰ ਨਹੀਂ ਕੋਈ ਚਾਹੀਦਾ, ਉਹੀ ਚਾਹੀਦੇ ਸਰਕਾਰ ਨੂੰ। ਠੀਕ ਹੈ ਜੀ।
ਮੁੱਖ ਮੰਤਰੀ ਭਗਵੰਤ ਮਾਨ ਇੰਡੀਵਿਜੂਅਲ ਤੌਰ ਤੇ ਕਾਫੀ ਜ਼ਿਆਦਾ ਪਸੰਦ ਕੀਤੇ ਜਾਂਦੇ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮਾਂ ਨੂੰ ਜਿਹੜੀ ਹੈ ਉਹ ਇਸ ਵਾਰ ਖੁਦ ਸਰਕਾਰ ਕਹਿੰਦੀ ਹੈ ਕਿ ਵੋਟ ਸਾਡੇ ਕੰਮਾਂ ਨੂੰ ਦਈਓ। ਅੱਛਾ ਅ, ਵੀਰੇ ਜੀ, ਇ- ਇੱਥੇ ਕੰਮ ਕਰਦੇ ਹੋ ਜਾਂ ਸ਼ਾਪਿੰਗ ਲਈ ਆਏ ਹੋ?
ਆਪਣੇ ਹੀ ਹੈ ਜੀ।
ਅੱਛਾ ਅੱਛਾ, ਅ, ਇੱਕ ਚੀਜ਼ ਮੈਨੂੰ ਦੱਸੋਗੇ, ਅ, ਮੈਂ ਪੁੱਛ ਰਿਹਾ ਸੀਗਾ ਕਿ ਸਰਕਾਰ ਨੂੰ ਚਾਰ ਸਾਲ ਹੋ ਗਏ, ਇਹਦੇ ਕੰਮਾਂ ਕਾਰਾਂ ਨੂੰ, ਨੀਤੀਆਂ ਨੂੰ ਕਿੱਦਾਂ ਦੇਖ ਰਹੇ ਹੋ ਔਰ ਇੱਕ ਸਾਲ ਬਾਅਦ ਦੁਬਾਰਾ ਇਲੈਕਸ਼ਨ ਹੋਣੇ ਆ, ਕੀ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਰਿਪੀਟ ਕਰੇਗੀ?
ਹਾਂਜੀ ਹਾਂਜੀ, ਹੋ ਸਕਦੀ ਹੈ ਜੀ, ਬਿਲਕੁਲ ਹੋਏਗੀ, ਇੱਕ ਸੌ ਦਸ ਪਰਸੈਂਟ ਹੋਏਗੀ। ਸਰਕਾਰ ਵੇਲੇ ਕੰਮ ਵੀ ਹੋ ਰਹੇ ਆ, ਸਭ ਕੁਝ ਹੋ ਰਿਹਾ ਜੀ।
ਐਜ਼ ਅ ਯੂਥ ਤੁਸੀਂ ਕਿੱਦਾਂ ਦੇਖਦੇ ਹੋ ਸਰਕਾਰ ਦੀਆਂ ਨੀਤੀਆਂ ਨੂੰ, ਜੋ ਜੋ ਉਹਨਾਂ ਨੇ ਸਹੂਲਤਾਂ ਦਿੱਤੀਆਂ, ਬਿਜਲੀ ਫ੍ਰੀ ਹੈਗੀ ਹੈ, ਮੁਹੱਲਾ ਕਲੀਨਿਕ ਹੈਗੇ ਹੈ ਜਿਹਦੇ ਵਿੱਚ ਅ, ਸ- ਜਿਹੜਾ ਇਲਾਜ ਤੁਹਾਡਾ ਫ੍ਰੀ ਹੈਗਾ, ਦਸ ਲੱਖ ਦਾ ਇੰਸ਼ੋਰੈਂਸ
ਦੇਖੋ ਜੀ, ਜਿਹੜੀ ਆਮ ਜਨਤਾ ਹੈਗੀ ਆ, ਛੇ ਸੌ ਯੂਨਿਟ ਜਿਹੜੇ ਇਹਨਾਂ ਨੇ ਮਾਫ ਕੀਤੇ ਆ, ਤਕਰੀਬਨ ਤਿੰਨ ਚਾਰ ਹਜ਼ਾਰ ਰੁਪਈਆ ਹਰ ਮਹੀਨੇ ਦਾ ਇੱਕ ਨਾ ਇੱਕ ਪਰਿਵਾਰ ਨੂੰ ਬਚਦਾ ਪਿਆ।
ਬਚਦਾ ਪਿਆ, ਸਹੀ ਹੈ।
ਹਾਂਜੀ, ਉਸ ਗੱਲ ਕਰਕੇ ਹੌਲੀ ਹੌਲੀ ਹੋਣਗੇ ਕੰਮ, ਬਾਕੀ ਵੀ ਜਿਹੜੇ ਰਹਿ ਗਏ ਉਹ ਵੀ ਗਰੰਟੀਆਂ ਪੂਰੀਆਂ ਕਰਨਗੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ।
ਅੱਛਾ, ਜਿਹੜੇ ਲੋਕ ਸਰਕਾਰ ਹਾਂ ਅੱਛਾ ਜਿਹੜੇ ਲੋਕ ਸਰਕਾਰ ਨੂੰ ਘੇਰ ਰਹੇ ਆ ਨਸ਼ਿਆਂ ਦੇ ਉੱਤੇ, ਆਪਾਂ ਯੂਥ ਹਾਂ, ਯੂਥ ਦੀ ਆਪਾਂ ਗੱਲ ਕਰਦੇ ਹਾਂ, ਜ਼ਿਆਦਾਤਰ ਨੌਜਵਾਨ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ, ਉਹਨੂੰ ਕਿੱਦਾਂ ਦੇਖਦੇ ਹੋ?
ਹਾਂਜੀ ਹਾਂਜੀ, ਬਿਲਕੁਲ ਜੀ,
ਜਿਹੜਾ ਯੁੱਧ ਨਸ਼ੇ ਵਿਰੁੱਧ ਸਰਕਾਰ ਨੇ ਚਲਾਇਆ, ਕਾਮਯਾਬ ਹੈ ਜਾਂ ਨਹੀਂ?
ਕਾਮਯਾਬ ਹੋਣਗੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ।
ਮੁੱਖ ਮੰਤਰੀ ਮੁੱਖ ਮੰਤਰੀ ਅ, ਭਗਵੰਤ ਮਾਨ ਜਾਂ ਨਵਜੋਤ ਸਿੰਘ ਸਿੱਧੂ? ਹਾਲਾਂਕਿ ਸਿੱਧੂ ਅਲੱਗ ਪਾਰਟੀ ਤੋਂ ਹੈ, ਪਰ ਦੋਨੋਂ ਕੈ- ਅ, ਜਿਹੜੇ ਨੇ ਚਿਹਰੇ ਪਸੰਦ ਕੀਤੇ ਜਾਂਦੇ ਆ।
ਭਗਵੰਤ ਮਾਨ ਜੀ।
ਭਗਵੰਤ ਮਾਨ।
ਹਾਂਜੀ।
ਮੁੱਖ ਮੰਤਰੀ ਭਗਵੰਤ ਮਾਨ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਨੀਤੀਆਂ ਦੀ ਅਗਰ ਗੱਲ ਕਰੀਏ, ਆਮ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਖਾਸ ਕਰਕੇ ਮਹਿਲਾਵਾਂ ਨਾਲ। ਭੈਣ ਜੀ, ਇੱਕ ਮਿੰਟ ਦਿਓਗੇ ਬਸ? ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਕੰਮਾਂ ਕਾਰਾਂ ਨੂੰ ਕਿੱਦਾਂ ਦੇਖਦੇ ਹੋ? ਕਿੱਦਾਂ ਹੈ ਸਰਕਾਰ, ਠੀਕ ਹੈ ਜਾਂ ਹਲੇ ਸੁਧਾਰ ਦੀ ਲੋੜ ਹੈ?
ਪਤਾ ਨਹੀਂ ਵੀਰ ਜੀ।
ਤੁਸੀਂ ਕਿੱਦਾਂ ਦੇਖਦੇ ਹੋ ਭੈਣ ਜੀ?
ਨਹੀਂ, ਠੀਕ ਆ, ਵਧੀਆ।
ਵਧੀਆ ਚੱਲ ਰਿਹਾ?
ਹਾਂਜੀ।
ਅੱਛਾ, ਮਹਿਲਾਵਾਂ ਦੀ ਅਗਰ ਖਾਸ ਗੱਲ ਕਰਾਂ ਕਿ ਤੁਹਾਨੂੰ ਇੱਕ ਤਾਂ ਬਿਜਲੀ ਦਾ ਬਿੱਲ ਹੈ ਨਾ ਫ੍ਰੀ ਹੋ ਗਿਆ, ਉਹਦੇ ਨਾਲ ਫਰਕ ਪਿਆ ਘਰਾਂ ਨੂੰ?
ਹਾਂਜੀ। ਹਾਂਜੀ, ਕਾਫੀ ਫਰਕ ਪਿਆ ਘਰਾਂ ਨੂੰ।
ਔਰ ਸਫ਼ਰ ਫ੍ਰੀ ਹੈਗਾ, ਮੁਹੱਲਾ ਕਲੀਨਿਕ ਨੇ, ਹੁਣ ਤਾਂ ਘਰਾਂ 'ਚ ਇਲਾਜ ਹੋ ਜਾਂਦੇ ਆ ਨੇੜੇ ਤੁਹਾਡੇ, ਪੈਸੇ ਬਚ ਜਾਂਦੇ ਆ। ਆਮ ਮਿਡਲ ਕਲਾਸ ਨੂੰ ਕਿੰਨਾ ਕੁ ਫਾਇਦਾ ਹੋਇਆ?
ਮਿਡਲ ਕਲਾਸ ਨੂੰ ਕਾਫੀ ਫਾਇਦਾ ਹੋਇਆ।
ਸਤਾਈ ਚ ਕੀ ਦੇਖਦੇ ਹੋ? ਆਮ ਆਦਮੀ ਪਾਰਟੀ?
ਉਹ ਤਾਂ ਨਹੀਂ ਪਤਾ ਜੀ।
ਅੱਛਾ, ਭਗਵੰਤ ਮਾਨ ਕਿੱਦਾਂ ਦੇ ਇਨਸਾਨ ਲੱਗ ਰਹੇ ਆ?
ਨਹੀਂ, ਬਹੁਤ ਵਧੀਆ ਨੇ।
ਉਹਨਾਂ ਦੇ ਕੰਮਕਾਰ ਠੀਕ ਹੈ?
ਹਾਂਜੀ, ਵਧੀਆ।
ਸਹੀ ਨੇ?
ਹਾਂਜੀ।
ਤਾਂ ਆਮ ਜਿਹੜੇ ਲੋਕ ਨੇ, ਓਪੀਨੀਅਨ ਇਹਨਾਂ ਦਾ ਹੀ ਚੱਲਣਾ ਹੈ, ਕਿਉਂਕਿ ਵੋਟ ਇਹਨਾਂ ਦੀ ਹੀ ਪੈਣੀ ਹੈ, ਇਹਨਾਂ ਨੇ ਹੀ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ। ਇਸ ਲਈ ਅੱਜ ਪਬਲਿਕ ਦੇ ਵਿੱਚ ਆ ਕੇ ਪਬਲਿਕ ਦਾ ਓਪੀਨੀਅਨ ਜਾਣਦੇ ਆ ਕਿ ਸਰਕਾਰ ਨੂੰ ਕਿੰਨੇ ਨੰਬਰ ਦਿੰਦੇ ਆ ਔਰ ਮੁੱਖ ਮੰਤਰੀ ਦਾ ਚਿਹਰਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਫਿਰ ਨਵਜੋਤ ਸਿੰਘ ਸਿੱਧੂ। ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.